आ चुका है राजा खड़क सिंह, राजा राज करेगा, प्रजा चैन करेगा और खिड़कियां खड़केगा, राजा खड़क सिंह फड़केगा।
ਬੱਚਿਆਂ ਦਾ ਤਾਂਤਾ ਲੱਗਿਆ ਹੁੰਦਾ ਸੀਗਾ, ਲਾਈਨਾਂ ਲੱਗੀਆਂ ਹੁੰਦੀਆਂ ਸੀਗੀਆਂ, ਉਹ ਰੌਣਕਾਂ ਦਾ ਇੱਕ ਹਿੱਸਾ ਜਿਹਨੂੰ ਕਿਹਾ ਜਾਂਦਾ ਸੀਗਾ behrupiya. ਅੱਜ ਦਾ ਜਿਹੜਾ ਬਚਪਨ ਹੈ, ਉਹ ਬਚਪਨ ਫੋਨਾਂ ਦੇ ਵਿੱਚ ਵੜ ਚੁੱਕਿਆ ਹੈ। ਉਹ ਬਚਪਨ ਹੈ ਜਿਹੜਾ ਫੋਨਾਂ ਤੱਕ ਹੀ ਸੀਮਤ ਰਹਿ ਚੁੱਕਿਆ ਹੈਗਾ, ਰੀਲਾਂ ਤੱਕ ਸੀਮਤ ਰਹਿ ਚੁੱਕਿਆ ਹੈਗਾ। ਸਮਾਂ ਸੀ ਇੱਕ ਜਦੋਂ ਜਵਾਕਾਂ ਦੀਆਂ, ਬੱਚਿਆਂ ਦੀਆਂ ਲਾਈਨਾਂ ਲੱਗੀਆਂ ਹੁੰਦੀਆਂ ਸੀ, ਇਕੱਠ ਹੁੰਦਾ ਸੀਗਾ, ਪਰ ਅੱਜ ਦੇਖਿਆ ਜਾਵੇ ਤਾਂ ਸਿਰਫ ਗਿਣਤੀ ਦੇ ਦੋ ਜਾਂ ਤਿੰਨ ਬੱਚੇ ਨੇਗੇ।
आजकल के बच्चे सारे स्कूल जाने लग रहे, स्कूल से आने के बाद में ट्यूशन जाने लग रहे बच्चे, तो घर पे इतने बच्चे नहीं रहते। आने वाला जमाना आजकल वो नहीं रहा, अपने बहरूपिये वाला जमाना नहीं रहा जी। आने वाला जमाना पढ़ाई लिखाई ਦਾ हो गया जी। खुश होके 100-50 रुपए भी दे देता, कोई देने वाला 10 भी देता, कोई 20 भी देता जी। अपनी श्रद्धा है, कोई किसी भी कोई जोर खर्चा नहीं होता जी।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਗੁਰਸੇਵਕ ਸਿੰਘ, ਤੁਸੀਂ ਜੁੜੇ ਹੋ Sirlekh ਦੇ ਨਾਲ। ਪਟਿਆਲੇ ਚੋਂ ਲੰਘ ਰਹੇ ਸੀਗੇ, ਪਟਿਆਲੇ ਦਾ ਪਿੰਡ ਬਹਾਲ, ਜਿੱਥੇ ਕਿ ਇੱਕ behrupiya ਦੇਖਿਆ ਜੋ ਕਿ ਬਚਪਨ ਦੇ ਵਿੱਚ ਜਿਹਦੇ ਮਗਰ ਬੱਚਿਆਂ ਦਾ ਤਾਂਤਾ ਲੱਗਿਆ ਹੁੰਦਾ ਸੀਗਾ, ਲਾਈਨਾਂ ਲੱਗੀਆਂ ਹੁੰਦੀਆਂ ਸੀਗੀਆਂ, ਉਹ ਰੌਣਕਾਂ ਦਾ ਇੱਕ ਹਿੱਸਾ ਜਿਹਨੂੰ ਕਿਹਾ ਜਾਂਦਾ ਸੀਗਾ behrupiya. ਪਰ ਅੱਜ ਜਦੋਂ ਦੇਖਿਆ ਤਾਂ ਸਿਰਫ ਗਿਣਤੀ ਦੇ ਦੋ ਜਾਂ ਤਿੰਨ ਬੱਚੇ ਸੀਗੇ। ਇਹਦਾ ਵੱਡਾ ਕਾਰਨ ਇਹ ਹੈ ਕਿਉਂਕਿ ਅੱਜ ਦਾ ਜਿਹੜਾ ਬਚਪਨ ਹੈ, ਉਹ ਬਚਪਨ ਫੋਨਾਂ ਦੇ ਵਿੱਚ ਵੜ ਚੁੱਕਿਆ ਹੈ। ਉਹ ਬਚਪਨ ਹੈ ਜਿਹੜਾ ਫੋਨਾਂ ਤੱਕ ਹੀ ਸੀਮਤ ਰਹਿ ਚੁੱਕਿਆ ਹੈਗਾ, ਰੀਲਾਂ ਤੱਕ ਸੀਮਤ ਰਹਿ ਚੁੱਕਿਆ ਹੈਗਾ। ਪਰ ਜੋ ਉਸ ਟਾਈਮ ਦਾ ਬਚਪਨ ਸੀਗਾ, ਉਹ ਗਲੀਆਂ ਦੇ ਵਿੱਚ ਖੇਡ ਕੇ ਵੱਡਾ ਹੋਇਆ। ਅਸੀਂ ਖੁਦ ਇਹ ਚੀਜ਼ਾਂ ਵੇਖੀਆਂ ਨੇਗੀਆਂ, ਖੁਦ ਅਸੀਂ ਉਹਨਾਂ ਬਹਿਰੂਪੀਆਂ ਦੇ ਪਿੱਛੇ ਜਾਣ ਵਾਲੇ ਬੱਚਿਆਂ ਦੇ ਵਿੱਚ ਹੁੰਦੇ ਸੀਗੇ, ਪਰ ਉਹ ਬੱਚੇ ਅੱਜ ਅਲੋਪ ਹੋ ਚੁੱਕੇ ਨੇ ਕਿਉਂਕਿ ਉਹ ਫੋਨਾਂ ਦੇ ਵਿੱਚ ਵੜ ਚੁੱਕੇ ਨੇ। ਸੋ ਸਾਡੇ ਨਾਲ ਬਹਿਰੂਪੀਏ ਦੇ ਰੂਪ ਵਿੱਚ ਨੇਗੇ, ਗੱਲਬਾਤ ਕਰਦੇ ਆਂ। ਕੀ ਨਾਮ ਹੈ ਜੀ?
कैलाश सिंदल।
ਕਿ ਲੋਕਲ ਹੀ ਹੋ ਉੱਥੇ ਹੋ?
नहीं, अपने ਇੱਥੇ ਸਨੌਰ।
ਸਨੌਰ। ਬਹਿਰੂਪੀਏ ਦੇ ਰੂਪ ਦੇ ਵਿੱਚ ਹੋਗੇ, ਕਿਵੇਂ ਲੱਗਦਾ, ਕਿਉਂਕਿ ਸਮਾਂ ਸੀ ਇੱਕ ਜਦੋਂ ਜਵਾਕਾਂ ਦੀਆਂ, ਬੱਚਿਆਂ ਦੀਆਂ ਲਾਈਨਾਂ ਲੱਗੀਆਂ ਹੁੰਦੀਆਂ ਸੀ, ਇਕੱਠ ਹੁੰਦਾ ਸੀਗਾ, ਪਰ ਅੱਜ ਦੇਖਿਆ ਜਾਵੇ ਤਾਂ ਸਿਰਫ ਗਿਣਤੀ ਦੇ ਦੋ ਜਾਂ ਤਿੰਨ ਬੱਚੇ ਨੇਗੇ। ਕਿਵੇਂ ਲੱਗਦਾ?
आजकल के बच्चे सारे स्कूल जाने लग रहे, स्कूल से आने के बाद में ट्यूशन जाने लग रहे बच्चे, तो घर पे इतने बच्चे नहीं रहते घर पे, तो इस प्रकार से उनके माँ बाप वो देख लेते हैं, फिर भी जाने के बाद में जो भी उनकी श्रद्धा नाल जो सेवा बनती है वो दे देते हैं जी। हाँ जी।
ਇਹ ਨਹੀਂ ਲੱਗਦਾ ਵੀ ਫੋਨਾਂ ਦੇ ਵਿੱਚ ਵੀ ਇਸ ਚੀਜ਼ ਦਾ ਅਸਰ ਹੋਇਆ ਕੁਛ?
ਫੋਨਾਂ ਦੇ ਵਿੱਚ ਵੀ ਬਹੁਤ ਕੁਝ ਹੋ ਗਿਆ ਜੀ। ਅੱਜ ਕੱਲ੍ਹ ਸਾਰੀ ਕੁਝ ਫੋਨ ਦੇ ਵਿੱਚ ਹੀ ਹੋ ਗਿਆ ਜੀ। ਫਿਰ ਵੀ हमारा काम भी थੋੜਾ ਘੱਟ ਪੜਨੇ ਲੱਗ ਗਿਆ ਜੀ। ਵਾਲੇ ਸਹੀ ਬਾਤ ਹੈ ਵੀ ਅੱਜ ਕੱਲ੍ਹ ਸਾਰੇ ਚੀਜ਼ਾਂ ਫੋਨਾਂ ਦੇ ਵਿੱਚ ਹੀ ਹੈਗਾ ਜੀ। ਹਰ ਇੱਕ ਚੀਜ਼ ਫੋਨ ਦੇ ਵਿੱਚ ਆ ਗਈ। ਅਗਲਾ ਬੰਦਾ ਇਸ ਚੀਜ਼ ਨੂੰ ਕੋਈ ਇਤਨਾ ਵੀ ਮਨੋਰੰਜਨ ਵੀ ਨਹੀਂ ਜਾਣਦਾ। ਜੋ ਪਹਿਲੇ ਵਾਲਾ ਸੀ ਉਹ ਰੋਲ ਅਭੀ ਨਹੀਂ ਰਿਹਾ ਜੀ। ਸਹੀ ਬਾਤ ਹੈ।
ਕਿੰਨੇ ਸਮੇਂ ਤੋਂ ਇਹ ਰੋਲ ਕਰ ਰਹੇ ਹੋ ਤੁਸੀਂ?
ये तो सर जी अपना खानदानी पेशा ही है अपना तो जी, अपना दादा परदादा ही करते आए तो ਅਸੀਂ भी करने लग रहे जी। अब बाल बच्चे ਨੂੰ पढ़ाई लिखाई करा रहे हैं जी। अपना समय जो गुजर गया उसਨੂੰ गुजार रहे हैं, बाकी बाल बच्चे अपनी पढ़ाई लिखाई कर रहे हैं जी। हाँ।
ਕਿਉਂਕਿ ਇੱਕ ਉਹ ਪਹਿਲਾਂ ਵਾਲਾ ਸਮਾਂ ਸੀਗਾ, ਅੱਜ ਤੋਂ ਜੇ ਦੇਖਿਆ ਜਾਵੇ ਅੱਜ ਤੋਂ 5-7 ਸਾਲ ਪਹਿਲਾਂ ਸੀਗਾ, ਤਾਂ ਉਸ ਟਾਈਮ ਬਹਿਰੂਪੀਏ ਦੇ ਰੂਪ ਦੇ ਵਿੱਚ ਜਿਹੜੇ ਨੌਜਵਾਨ ਸੀਗੇ ਤਾਂ ਉਹਨਾਂ ਦਾ ਗੁਜ਼ਾਰਾ ਕਿਵੇਂ ਨਾ ਕਿਵੇਂ ਕਰਕੇ ਹੋ ਜਾਂਦਾ ਸੀ, ਪਰ ਲੱਗਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਇਹ ਗੁਜ਼ਾਰਾ ਮੁਸ਼ਕਲ ਨਹੀਂ ਹੋ ਰਿਹਾ ਕੁਛ?
ਹੋ ਰਿਹਾ ਜੀ, ਹੋ ਰਿਹਾ ਜੀ, ਸਾਨੂੰ ਵੀ ਦਿਖ ਰਿਹਾ ਜੀ। ਇਹ ਆने ਵਾਲਾ ਜ਼ਮਾਨਾ ਅੱਜ ਕੱਲ੍ਹ ਉਹ ਨਹੀਂ ਰਿਹਾ, ਆਪਣੇ ਬਹਿਰੂਪੀਏ ਵਾਲਾ ਜ਼ਮਾਨਾ ਨਹੀਂ ਰਿਹਾ ਜੀ। ਆने ਵਾਲਾ ਜ਼ਮਾਨਾ ਪੜ੍ਹਾਈ ਲਿਖਾਈ ਦਾ ਹੋ ਗਿਆ ਜੀ ਵਾਲੀ ਬਾਤ ਹੈ। ਅਸੀਂ ਵੀ ਆਪਣਾ ਕੰਮ ਕਾਜ ਕਰਕੇ ਆਪਣੇ ਬੱਚਿਆਂ ਨੂੰ ਪੜ੍ਹਾ ਰਹੇ ਜੀ ਅਸੀਂ ਵੀ ਵਾਲੀ ਬਾਤ ਹੈ ਜੀ। ਹਾਂ।
ਕਿੰਨਾ ਪੜ੍ਹੇ ਲਿਖੇ ਹੋ?
ਜੀ, ਮੈਂ ਨਹੀਂ ਪੜ੍ਹਿਆ ਲਿਖਿਆ ਹਾਂ ਜੀ। ਬੱਚਿਆਂ ਨੂੰ ਦੋ ਦੋ ਕੁੜੀ ਹੈ ਮੇਰੀ, ਇੱਕ ਮੁੰਡਾ ਹੈ ਜੀ ਛੋਟਾ ਜਿਹਾ ਮੇਰਾ। ਮੈਂ ਪੜ੍ਹਿਆ ਹੁੰਦਾ ਤਾਂ ਫਿਰ ਬਹਿਰੂਪੇ ਬਣਨੇ ਦੀ ਜ਼ਰੂਰਤ ਨਹੀਂ ਹੁੰਦੀ ਜੀ। ਮੇਰਾ ਲੰਬਾ ਕੱਦ ਹੈ, ਫਸਟ ਕਲਾਸ हूँ, कहीं भी नौकरी में लग सकता था जी, पर ये काम अपने बच्चा के लिए करना ਪੈਂਦਾ है जी वाली बात।
ਇਸ ਤੋਂ ਇਲਾਵਾ ਬਹਿਰੂਪੀਏ ਦੇ ਮਤਲਬ ਕਿ ਹੋਰ ਕਿਹੜਾ ਕੰਮ ਕਰਦੇ ਹੋਗੇ?
और जी अपने घर पे जाके दिहाड़ी धप्पा ये करते हैं। अभी सीजन पे आते हैं, जैसे ये शिवरात्रि आ रही, शिवरात्रि पे आ जाते हैं, जैसे रामनवमी आ गई, रामनवमी पे आ जाते हैं, जैसे दीपावली आती, दीपावली पे आ जाते हैं। मतलब महीने 15 दिन फिर के वापस अपने घर चले जाते हैं। जैसे रहने वाले एमपी मध्य प्रदेश के हैं जी, धार डिस्ट्रिक्ट लगता है, ਹੁਣ सीनोर रुके हुए हैं जी।
ਇੱਥੇ ਸਪੈਸ਼ਲ ਇਸ ਮਤਲਬ ਕਿ ਰੋਲ ਦੇ ਲਈ ਆਏ ਹੋਗੇ?
हाँ जी, आते हैं, हर एक ਪਿੰਡ ਪਿੰਡ 'ਚ रोल करते हैं जी। अपने आसपास जितने ਪਿੰਡ हैंगे सारे ते रोल करता हूँ जी मैं।
ਕਿੰਨੇ ਇੱਕ ਪਿੰਡ ਦੇ ਵਿੱਚ ਕਿੰਨੇ ਦਿਨ ਲਾਉਣੇ ਹੋ ਤੁਸੀਂ?
एक ਪਿੰਡ 'ਚ 4 दिन लगाता हूँ जी। 4 दिन लाता हूँ, 2 दिन उगराही पे हो जाते हैं मेरे, 6 दिन लग जाते हैं जी।
ਉਗਰਾਹੀ ਬਣਦਾ ਕੁਛ ਵਧੀਆ?
हाँ जी, जो अपने पेट के लिए बन जाता है जी। अगला कोई खुश होके 100-50 रुपये भी दे देता, कोई देने वाला 10 भी देता, कोई 20 भी देता जी। अपनी श्रद्धा है, कोई किसी भी कुछ और खर्चा नहीं होता जी। हाँ जी।
ਕਿਹੜਾ ਰੋਲ ਜਿਹੜਾ ਬੱਚਿਆਂ ਨੂੰ ਜਾਂ ਤੁਹਾਨੂੰ ਚੰਗਾ ਲੱਗਦਾ ਹੋਵੇ ਕਰਨਾ?
ਦੇਖੋ, ਰੋਲ ਤਾਂ ਸਰ ਜੀ ਦੇਖੋ ਸਾਰਿਆਂ ਨੂੰ ਅੱਜ ਕੱਲ੍ਹ ਚੰਗਾ ਹੀ ਲੱਗਦਾ ਹੈ। ਜੋ ਵੀ ਕੁਝ ਬਣ ਕੇ ਆ ਜਾਓ, ਬੱਚੇ ਦੇਖ ਕੇ ਖੁਸ਼ ਹੋ ਜਾਂਦੇ ਜੀ। और रोल तो क्या है जी वाली बात है। ਦੇਖੋ, ਅਸੀਂ ਰੋਲ तो हर एक ले लेंगे। Behrupiya देखो, भगवान का भी रूप कर लेते, राम लक्ष्मण जी का, पर वो रोल ਅਸੀਂ ਛੱਡ दिया जी कि वो राम रूप ਅਸੀਂ नहीं लेते हैं। ਅਸੀਂ करोड़ सिंह का रोल ले लेते हैं, राजा खड़क सिंह का रोल ले लेते हैं, जगीरे का रोल ले लेते हैं, लैला मजनू का रोल ले लेते हैं, गुज्जर गुजरी का रोल ले लेते हैं, जैसे गड्डी लोहार का रोल ले लेते हैं, ये रोल लेते हैं जी। अब ਅਸੀਂ धार्मिक रोल पहले वाला ਛੱਡ चुके हैं जी ਅਸੀਂ। हाँ जी।
ਕੋਈ ਇੱਕ ਰੋਲ ਦਾ ਕੋਈ ਡਾਇਲੌਗ ਜਿਹੜਾ ਤੁਹਾਨੂੰ ਪਸੰਦ ਹੋਵੇ?
राजा खड़क सिंह का है जी।
ਬੋਲੋ।
होशियार खबरदार, आ चुका है राजा खड़क सिंह। राजा राज करेगा, प्रजा चैन करेगा और खिड़कियां खड़केगा, राजा खड़क सिंह फड़केगा। खड़क सिंह के खड़कने से खड़कती है खिड़कियां और खिड़कियों से खड़कने से खड़कते हैं राजा खड़क सिंह। होशियार खबरदार।
ਜਦੋਂ ਇਹ ਬੋਲਦੇ ਹੋ, ਜਿਹੜੀ ਆਵਾਜ਼ ਆ ਤੁਹਾਡੀ, ਲੱਗਦਾ ਵੀ ਅੱਜ ਵੀ ਉਹ ਜਵਾਕਾਂ ਦੇ ਉੱਤੇ ਜਿਵੇਂ ਪਹਿਲਾਂ ਸੀਗਾ, ਜਵਾਕ ਦੇਖ ਕੇ ਭੱਜ ਲੈਂਦੇ ਸੀ, ਘਰਾਂ ਦੇ ਵਿੱਚ ਵੜ ਜਾਂਦੇ ਸੀਗੇ, ਪੈਂਦਾ ਕੋਈ ਅਸਰ ਹੁਣ ਵੀ?
नहीं, ਹੁਣ सर घर पे ਜਵਾਕ इतने मिलते भी नहीं है ना। आजकल तो स्कूल से आते हैं, ट्यूशन पे चले जाते हैं। आजकल ਜਵਾਕ इतने नहीं मिलते। ਜੋ ਮਿਲਦੇ हैं तो ਜਿਹੜੇ ਸਕੂਲ ਨਹੀਂ ਜਾਂਦੇ, ਉਹਨਾਂ ਨੂੰ ਉਹਨਾਂ ਦੇ ਮਾਂ ਪਿਓ ਕਹਿੰਦੇ ਕਿ ਵੀਰੇ ਮਾੜਾ ਜਿਹਾ ਦਬਕਾ ਮਾਰ ਦਈਏ ਨੇ, ਕੱਲ ਤੂੰ ਸਕੂਲ ਜਾਣਾ, ਇਹ ਸ਼ਰਾਰਤ ਕਰਦਾ, ਇਹਨੂੰ ਦਬਕਾ ਮਾਰ ਦੀ ਮਾੜਾ ਜਿਹਾ, ਇਹ ਉਹ ਕਰਦੇ ਜੀ।
ਡਰਦੇ ਨੇ?
हाँ जी, ਥੋੜਾ ਡਰਦੇ। ਕਿਉਂ ਡਰਦੇ ਸੀ? ਆਵਾਜ਼ ਸੇ ਡਰਾਉਂਦੇ, ਡਰ ਜਾਂਦੇ ਜੀ ਵਾਲੀ ਬਾਤ। ਪਰ ਉਹ ਨਹੀਂ ਰਿਹਾ ਜੀ अब।
ਪਹਿਲਾਂ ਵਾਲਾ ਮਾਹੌਲ ਸੀ ਜਿਵੇਂ।
ਨਹੀਂ, ਪਹਿਲੇ ਤਾਂ ਫਿਰ ਸਾਰੇ ਹੀ ਮਗਰ ਮਗਰ ਰਹਿੰਦੇ ਸੀ ਨਾ, ਮਾੜਾ ਜਿਹਾ ਐਸਾ ਦਬਕਾ ਮਾਰਦੇ ਸੀ, ਸਾਰੇ ਪਿੱਛੇ ਹਟ ਕੇ ਜਾਂਦੇ। ਅਭੀ ਇਤਨੇ ਥੋੜੇ रहते, अब तो ਆਪਣੇ ਬੂਹੇ ਤੇ ਆਕੇ ਖੜ ਕੇ ਦੇਖ ਕੇ ਵਾਪਸ ਬੁਆ ਲੈਂਦੇ थे जी। हाँ जी, वो बात है, वो पहले वाला जी।
ਸੋ ਇਹ ਸਨ ਸਾਡੇ ਨਾਲ ਬਹਿਰੂਪੀਏ ਦੇ ਰੂਪ ਵਿੱਚ, ਜਾਂ behrupiya ਵੀ ਕਹਿ ਸਕਦੇ ਆਂਗੇ, ਕਿਉਂਕਿ ਸਮਾਂ ਸੀਗਾ, ਆਪਾਂ ਪਹਿਲਾਂ ਗੱਲ ਕਰਕੇ ਹਟੇ ਆਂਗੇ ਕਿ ਬਹਿਰੂਪੀਏ ਦੇ ਮਗਰ ਵੱਡੀ ਗਿਣਤੀ ਦੇ ਵਿੱਚ 10, 15, 20 ਜਵਾਕ ਸੀ ਜਿਹੜੇ ਜਾਂ ਜਦੋਂ ਸਾਰੇ ਪਿੰਡ ਦੇ ਵਿੱਚ ਗੇੜਾ ਦਿੰਦਾ ਸੀਗਾ, ਸ਼ੁਰੂ ਤੋਂ ਐਂਡ ਤੱਕ ਹੁੰਦੇ ਸੀ।
हाँ जी।
ਪਰ ਅੱਜ ਦਾ ਟਾਈਮ ਆ ਜਿਹੜਾ, ਉਹ ਸਿਰਫ ਗਿਣਤੀ ਦੇ ਬੱਚਿਆਂ ਦਾ ਰਹਿ ਚੁੱਕਿਆ ਹੈਗਾ।
ਪੜ੍ਹਾਈ ਵੀ ਨਹੀਂ।
ਸੋ ਵੀਡੀਓ ਚੰਗੀ ਲੱਗੇ ਤਾਂ ਸ਼ੇਅਰ ਕਰਿਓ, ਬੱਚਿਆਂ ਤੱਕ ਜ਼ਰੂਰ ਪਹੁੰਚਾਇਓ, ਕਿਉਂਕਿ ਇਹ ਇੱਕ ਉਹਨਾਂ ਪੁਰਾਣੀਆਂ ਯਾਦਾਂ ਦੇ ਵਿੱਚੋਂ ਅਲੋਪ ਹੋ ਚੁੱਕੀ ਇੱਕ ਯਾਦ ਹੈ। ਵੀਡੀਓ ਚੰਗੀ ਲੱਗੇ, ਅਜਿਹੀਆਂ ਵੀਡੀਓ ਜਾਂ ਹੋਰ ਦੇਖਣ ਦੇ ਲਈ ਜੁੜੇ ਰਹੋ Sirlekh ਦੇ ਨਾਲ।